ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਇਹ ਸ਼੍ਰੋਮਣੀ ਅਕਾਲੀ ਦਲ ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ। ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਆਖਰਕਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸੁਖਬੀਰ ਬਾਦਲ ਦੇ ਖਿਲਾਫ ਮੋਰਚਾ ਖੋਲ੍ਹ ਹੀ ਦਿੱਤਾ ਹੈ। ਅੱਜ ਉਹਨਾਂ ਨੇ ਇੱਕ ਸਮਾਗਮ ਦੇ ਦੌਰਾਨ ਜਿਸ ਤਰ੍ਹਾਂ ਸੁਖਬੀਰ ਬਾਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ, ਹੁਣ ਲੱਗਦਾ ਹੈ ਕਿ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾਣਗੀਆਂ, ਕਿਉਂਕਿ ਜੋ ਕੁਝ ਖੁਲਾਸੇ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਸਟੇਜ ਦੇ ਉੱਤੇ ਕੀਤੇ ਗਏ ਨੇ ਜਾਂ ਫਿਰ ਸੁਖਬੀਰ ਬਾਦਲ ਦੇ ਉੱਤੇ ਨਿਸ਼ਾਨੇ ਸ਼ਬਦੀ ਵਾਰ ਕੀਤੇ ਗਏ ਨੇ, ਉਸ ਨੂੰ ਲੈ ਕੇ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਰਾਜਨੀਤੀ ਦੇ ਵਿੱਚ ਵੱਡੇ ਚੇਂਜ ਜਾਂ ਫਿਰ ਕਹਿ ਲਈਏ ਬਦਲ ਜਿਹੜੇ ਦੇਖਣ ਨੂੰ ਮਿਲਣਗੇ। ਅੱਜ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਅੱਜ ਸੁਖਬੀਰ ਬਾਦਲ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ, ਜਿਹੋ ਜਿਹੀ ਸ਼ਬਦਾਵਲੀ ਵਰਤੀ ਗਈ ਹੈ ਜਾਂ ਜਿਹੇ ਤਿੱਖੇ ਸ਼ਬਦੀ ਵਾਰ ਕੀਤੇ ਗਏ ਨੇ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਵਾਰੀ ਉਹ ਸੁਣਾ ਦਿੰਦੇ ਹਾਂ ਜੋ ਕੁਝ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਕਹੀ ਸੀ ਕਿ ਜਿਹੜਾ ਦੋ ਦਸੰਬਰ ਨੂੰ ਹੁਕਮਨਾਮਾ ਆਇਆ ਸੀ ਤਾਂ ਉਸ ਤੋਂ ਪਹਿਲਾਂ ਕਿਹੋ ਜਿਹੀ ਜਾਂ ਫਿਰ ਚਰਚਾਵਾਂ ਸੀ ਜਾਂ ਫਿਰ ਜਿਸ ਤਰ੍ਹਾਂ ਉੱਥੇ ਜਿਹੜੇ ਹੁੱਲੜਬਾਜ਼ ਸੀ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਤੁਸੀਂ ਇਹੋ ਜਿਹੀ ਗਲਤੀ ਕੀਤੀ ਤਾਂ ਲੀਡਰ ਤੁਸੀਂ ਜ਼ਿੰਮੇਵਾਰ ਹੋਵੋਗੇ। ਤਾਂ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਵੀ, ਯਾਨੀ ਕਿ ਜਥੇਦਾਰਾਂ ਦੇ ਵੱਲੋਂ ਵੀ ਕੁਝ ਸਿੱਖ ਸੰਗਤ ਆਪਣੇ ਵੱਲੋਂ ਵੀ ਉੱਥੇ ਲਿਆ ਕੇ ਬਿਠਾ ਦਿੱਤੀ ਗਈ ਸੀ ਤਾਂ ਕਿ ਕੋਈ ਇਹੋ ਜਿਹੀ ਟਕਰਾਅ ਵਾਲੀ ਸਥਿਤੀ ਨਾ ਬਣ ਸਕੇ, ਕਿਉਂਕਿ ਜੋ ਚਰਚਾਵਾਂ ਜਾਂ ਫਿਰ ਜੋ ਅੰਦਰੂਨੀ ਜਾਂ ਫਿਰ ਕਹਿ ਲਈਏ ਖਬਰਾਂ ਆ ਰਹੀਆਂ ਸਨ ਉਸ ਨੂੰ ਲੈ ਕੇ ਦੂਜੇ ਪਾਸੇ ਜੋ ਕੁਝ ਉਸ ਦਿਨ ਵਾਪਰਿਆ ਉਹ ਅਸੀਂ ਸਭ ਨੇ ਸੁਣਿਆ। ਪਰ ਜੋ ਕੁਝ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਦੋ ਦਸੰਬਰ ਦੇ ਮਸਲੇ ਨੂੰ ਲੈ ਕੇ ਜਾਂ ਫਿਰ ਹੁਕਮਨਾਮੇ ਨੂੰ ਲੈ ਕੇ ਜੋ ਕੁਝ ਬਿਆਨ ਦਿੱਤੇ ਗਿਆ ਜਾਂ ਫਿਰ ਸਪੀਚ ਦਿੱਤੀ ਗਈ, ਇੱਕ ਵਾਰ ਤੁਸੀਂ ਉਹ ਸੁਣ ਲਿਓ ਥੋੜ੍ਹੀ ਜਿਹੀ।
ਦੋ ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਉਹ ਹੁਕਮਨਾਮਾ ਇਸ ਕਰਕੇ ਜਿਹੜਾ ਹੋ ਗਿਆ ਕਿਉਂਕਿ ਰਾਜਨੀਤਿਕ ਕਲਾਬਾਜ਼ੀਆਂ ਦੀ ਥੋੜੀ ਥੋੜੀ ਸਮਝ ਆ ਗਈ ਸੀ ਵੀ ਇਹ ਕੀ ਕਰਨਾ, ਇਹਨਾਂ ਨੇ ਕਰਨਾ ਕੀ ਹੈ। ਦਸ ਪੰਦਰਾਂ ਦਿਨ ਪਹਿਲਾਂ ਪਤਾ ਲੱਗ ਗਿਆ ਕਿ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਕਰੋਗੇ ਨਾ, ਵੱਡੀ ਗਿਣਤੀ 'ਚ ਗੁੰਡਾ ਬ੍ਰਿਗੇਡ ਆਊ। ਅਸੀਂ ਚਿੱਠੀਆਂ 'ਚ ਲਿਖਤਾ ਵੀ ਜੇ ਇੱਥੇ ਆ ਕੇ ਹੁੱਲੜਬਾਜ਼ੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ। ਜਦੋਂ ਚਿੱਠੀਆਂ ਕੱਢੀਆਂ ਨਾ, ਉਹਨਾਂ ਚਿੱਠੀਆਂ 'ਚ ਇਹਨਾਂ ਲੀਡਰਾਂ ਨੂੰ ਲਿਖਤਾ ਵੀ ਜੇ ਇੱਥੇ ਹੁੱਲੜਬਾਜ਼ੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਜਾਓ। ਚਿੱਠੀਆਂ 'ਚ ਲਿਖਿਆ ਹੋਇਆ, ਰਿਕਾਰਡਡ ਨੇ। ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਸਾਨੂੰ ਪਤਾ ਸੀ ਅਸੀਂ ਵੱਡੀ ਗਿਣਤੀ 'ਚ ਆ ਭਾਈ ਮੇਜਰ ਸਿੰਘ ਵਰਗੇ ਜਿਹੜੇ ਸਿੱਖ ਸੀ, ਇਹਨਾਂ ਨੂੰ ਫੋਨ ਕਰਕੇ ਕਹਿ ਤਾ ਵੀ ਵੀਹ ਵੀਹ ਪੰਜਾਹ ਪੰਜਾਹ ਬੰਦੇ ਲੈ ਕੇ ਆ। ਇਹ ਸੌ ਲੈ ਕੇ ਆਉਣਗੇ, ਸਾਡਾ ਪੰਜ ਸੌ ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ। ਦੋ ਸੌ ਲੈ ਕੇ ਆਉਣਗੇ ਤੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ 'ਚ ਬੈਠਾ। ਔਰ ਬੈਠਾ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਵਿੱਚ ਘੁਸਪੈਠ ਕੀਤਾ ਗੁੰਡਾ ਬ੍ਰਿਗੇਡ ਜਿਹੜਾ, ਉਹ ਅੱਖਾਂ ਹੀ ਨਹੀਂ ਚੱਕ ਸਕਿਆ, ਅੱਖਾਂ ਹੀ ਨਹੀਂ ਚੱਕ ਸਕਿਆ। ਔਰ ਰਾਤ ਦੇ ਸਨਾਟੇ 'ਚ ਤੁਸੀਂ ਇਹਨਾਂ ਸਨਾ ਇਹਨਾਂ ਅਸਥਾਨਾਂ ਦੀ ਅਜ਼ਮਤ ਨੂੰ ਮਹਿਸੂਸ ਕਰ ਸਕਦੇ ਹੋ। ਰਾਤ ਦੇ ਸਨਾਟੇ 'ਚ, ਟਿਕੇ ਸਨਾਟੇ 'ਚ ਕਲਾ ਵਰਤਦੀ ਹੈ ਗੁਰੂ ਦੀ। ਔਰ ਤਖਤਾਂ 'ਚ ਅਜ਼ਮਤ ਹੈ। ਪੰਜ ਤਖਤ ਹੈ ਨਾ, ਤਖਤਾਂ 'ਚ ਅਜ਼ਮਤ ਹੈ। ਜਿਹੜਾ ਵੀ ਤਖਤਾਂ ਦੀ ਅਜ਼ਮਤ ਨੂੰ ਨਕਾਰਦਾ ਹੈ, ਚਾਹੇ ਸਾਡੇ ਵਰਗਾ ਉੱਥੇ ਬੈਠਾ ਉਹ ਜਥੇਦਾਰ ਹੋਵੇ ਤੇ ਚਾਹੇ ਕੋਈ ਦੂਜਾ ਹੋਵੇ, ਉਹਦਾ ਹਸ਼ਰ ਬਹੁਤ ਮਾੜਾ ਹੁੰਦਾ। ਬਹੁਤ ਵੱਡੀ ਅਜ਼ਮਤ ਹੈ। ਜਿਹੜਾ ਵੀ ਟਕਰਾਇਆ, ਤੁਸੀਂ ਮੁਗਲ ਕਾਲ ਤੋਂ ਲਾ ਲਓ, ਜਿਹੜਾ ਵੀ ਟਕਰਾਇਆ ਉਹ ਖਤਮ ਹੋਇਆ, ਬਚਿਆ ਨਹੀਂ। ਮੈਨੂੰ ਨਾ ਬੈਠੇ ਬੈਠੇ ਇੱਕ ਇਤਿਹਾਸ ਦੀ ਘਟਨਾ ਚੇਤੇ ਆ ਗਈ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜ਼ਾ ਤੋੜ ਦਿਓ। ਜਦੋਂ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਨਾ, ਤੇ ਫਿਰ ਫੌਜ ਬਹੁਤ ਵੱਡੀ ਗਿਣਤੀ 'ਚ ਅੰਦਰ ਚਲੇ ਜਾਏਗੀ ਤੇ ਅੰਦਰ ਬੈਠੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲਏਗੀ ਜਾਂ ਮਾਰ ਦੇਗੀ। ਕਹਿੰਦੇ ਕੀ ਕਰੀਏ ਦਰਵਾਜ਼ਾ ਤੋੜਨ ਵਾਸਤੇ? ਉਹਨਾਂ ਨੇ ਕਹਿੰਦੇ ਹਾਥੀ ਲਿਆਂਦਾ। ਪਹਾੜੀਆਂ ਨੇ ਤੇ ਮੁਗਲਾਂ ਨੇ ਇਕੱਠਿਆਂ ਹੋ ਕੇ ਇੱਕ ਹਾਥੀ ਲਿਆਂਦਾ। ਹਾਥੀ ਦੇ ਮੱਥੇ ਦੇ ਉੱਤੇ ਸੱਤ ਤਵੀਆਂ ਬੰਨ੍ਹਤੀਆਂ ਲੋਹੇ ਦੀਆਂ, ਤੇ ਫਿਰ ਹਾਥੀ ਨੂੰ ਪਿਆਤੀ ਸ਼ਰਾਬ, ਤੇ ਫਿਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਛੇ ਦੀਆਂ ਨੋਂਧਾਂ ਮਾਰੀਆਂ ਵੀ ਜਾ ਹੁਣ ਦਰਵਾਜ਼ਾ ਤੋੜ ਜਾ। ਉਹ ਹਾਥੀ ਵਧਿਆ, ਸ਼ਰਾਬ ਦਾ ਨਸ਼ਾ ਸੀ, ਪਿੱਛੋਂ ਬਰਛੇ ਦੀਆਂ ਚੋਭਾਂ ਲੱਗ ਰਹੀਆਂ ਸੀ, ਤੇ ਹਾਥੀ ਜਦੋਂ ਵਧਿਆ ਕਿਲੇ ਵੱਲ ਤੇ ਅੱਗੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਪ੍ਰਾਪਤ ਭਾਈ ਬਚਿੱਤਰ ਸਿੰਘ ਜਿਹੜਾ ਸੀ ਉਹ ਘੋੜੇ ਤੋਂ ਬਾਹਰ ਨਿਕਲ ਆਇਆ। ਉਹਨੇ ਹਾਥੀ ਦੇ ਮੱਥੇ 'ਚ ਨਾਗਣੀ ਮਾਰੀ ਤੇ ਸੱਤੇ ਤਵੀਆਂ ਜਿਹੜੀਆਂ ਉਹ ਚੀਰ। ਇਤਿਹਾਸ ਪੜ੍ਹਦੇ ਆ ਨਾ।
ਮੈਂ ਸੋਚਿਆ ਵੀ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ, ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ। ਇਹਦੇ ਮੱਥੇ ਤੇ ਸੱਤ ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬੰਨ੍ਹੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕਾਬੂ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨ੍ਹਤੀ, ਆਪਣੇ ਕੋਲ ਜੀ ਚਾਪਲੂਸ ਬਹੁਤ ਹੈ ਜੀ, ਫਿਕਰ ਕਾਹਦੀ ਹੈ? ਤੇ ਸੱਤਵੀਂ ਤਵੀ ਬੰਨ੍ਹਤੀ। ਇਹ ਇਤਿਹਾਸ ਹੈ ਸਾਡਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ ਦੋ ਮਹੀਨੇ ਹੋ ਗਏ, ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ, ਤੇ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼੍ਰੋਮਣੀ ਅਕਾਲੀ ਦਲ ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਭਗੌੜਾ ਦਲ। ਹੁਣ ਮੈਨੂੰ ਪੱਤਰਕਾਰ ਬੈਠੇ ਨੇ, ਸੰਗਤ ਬੈਠੀ ਹੈ, ਹੁਣ ਇਹ ਸਵਾਲ ਨਾ ਕਰਿਓ ਜੇ ਦੁਨੀ ਚੰਦ ਕੌਣ। ਮੈਂ ਫਿਰ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ, ਬੜੀ ਵੱਡੀ ਅਜ਼ਮਤ ਹੈ ਸ੍ਰੀ ਅਕਾਲ ਤਖਤ ਸਾਹਿਬ।
ਉੱਥੇ ਤਖਤਾਂ ਤੇ ਬਹਿ ਕੇ ਵੀ ਜਿਹਨੇ ਖੁਨਾਮੀਆਂ ਕੀਤੀਆਂ ਨੇ ਨਾ, ਰੁਲ ਗਏ ਨੇ ਰੁਲ, ਨਸਲਾਂ ਨਸ਼ਟ ਹੋ ਗਈਆਂ ਨੇ ਨਸਲਾਂ। ਇਤਿਹਾਸ ਹੈ ਸਾਡਾ ਇਤਿਹਾਸ। ਖੁਸ਼ੀ ਹੈ ਮੈਨੂੰ ਜੋ ਫੈਸਲਾ ਕੀਤਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀਤਾ। ਮੈਂ ਵੀ ਦੱਸ ਦਿਆਂ ਜੀ ਕਿ ਜਦੋਂ ਜਿਸ ਦਿਨ ਫੈਸਲਾ ਕਰਨਾ ਸੀ ਨਾ, ਪੰਜ ਸਿੰਘ ਸਾਹਿਬਾਨ ਮਾਨਯੋਗ ਰਘਬੀਰ ਸਿੰਘ ਜੀ ਦੇ ਘਰ ਇਕੱਠੇ ਹੋਏ, ਬੜਾ ਪਿਆਰ ਹੈ ਉਹਨਾਂ ਨਾਲ। ਕਹਿਣ ਲੱਗੇ, ਸਿੰਘ ਸਾਹਿਬ, ਕੀ ਕਰਾਂਗੇ ਆਪਾਂ ਅੱਜ? ਕੋਈ ਵਿਚਾਰ, ਕੋਈ ਰਾਏ, ਕੋਈ ਮਸ਼ਵਰਾ? ਮੈਂ ਕਿਹਾ, ਫਿਕਰ ਕਾਹਦਾ? ਉਹਨਾਂ ਦੇ ਘਰ ਬੈਠੇ ਸੀ। ਮੈਂ ਕਿਹਾ, ਮੈਨੂੰ ਪ੍ਰਸ਼ਾਦਾ ਛਕਾਓ, ਆਪਾਂ ਅਕਾਲ ਤਖਤ ਸਾਹਿਬ ਤੇ ਚੱਲਦੇ ਹਾਂ, ਪਹਿਲਾਂ ਹਰਿਮੰਦਰ ਸਾਹਿਬ ਚੱਲਦੇ ਹਾਂ, ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਜੀ ਦੇ ਦਰ ਤੇ, ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ ਸਾਹਿਬ, ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਝੀ ਦਿੰਦਾ। ਕਹਿੰਦੇ, ਠੀਕ ਹੈ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦੇਗ ਲੈ ਕੇ ਗਏ, ਅਰਦਾਸ ਕੀਤੀ। ਫਿਰ ਅਕਾਲ ਤਖਤ ਸਾਹਿਬ ਤੇ ਵੀ ਜਿਹੜਾ ਅਸੀਂ ਆਨੰਦ ਸਾਹਿਬ ਜੀ ਦੇ ਪੰਜ ਪੌੜੀਆਂ ਦਾ ਪਾਠ ਕਰਕੇ ਉੱਥੇ ਅਸੀਂ ਪੰਜੇ ਸਿੰਘ ਸਾਹਿਬਾਨ ਨੇ ਅਰਦਾਸ ਕੀਤੀ। ਅਰਦਾਸ ਕਰਕੇ ਕਹਿੰਦੇ ਹੁਣ ਦਫ਼ਤਰ ਚਲੇ ਗਏ। ਕਹਿੰਦੇ ਹੁਣ ਕੀ ਫੈਸਲਾ ਕਰਨਾ? ਮੈਂ ਕਿਹਾ, ਫੈਸਲਾ ਤਾਂ ਉੱਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਫੈਸਲਾ ਹੋਣਾ, ਉਹ ਆਪਣੇ ਗੁਨਾਹ ਮੰਨਦੇ ਕਿ ਨਹੀਂ ਮੰਨਦੇ। ਕਹਿੰਦੇ ਜੇ ਨਾ ਮੰਨੇ, ਨਾ ਮੰਨੇ ਗੁਰੂ ਜਾ ਮੰਨੇ, ਆਪਾਂ ਨੂੰ ਨਹੀਂ ਮਨਾਉਣਾ, ਗੁਰੂ ਨੇ ਮਨਾਉਣੇ, ਆਪਾਂ ਨੂੰ ਕਾਹਦੀ ਚਿੰਤਾ? ਜਦੋਂ ਗੁਰੂ ਅੱਗੇ ਅਰਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਮਨਾਉਣੇ ਗੁਰੂ ਨੇ ਮਨਾਉਣੇ, ਆਪਾਂ ਨਹੀਂ ਮਨਾਉਣੇ, ਆਪਾਂ ਤਾਂ ਬੋਲਣੇ ਆ। ਤੇ ਉਹੀ ਗੱਲ ਹੋਈ ਹੈ, ਗੁਰੂ ਨੇ ਮਨਾ ਤੇ। ਇਹ ਗੁਰੂ ਦੀ ਕਲਾ ਹੈ। ਕੋਈ ਗਿਆਨੀ ਹਰਪ੍ਰੀਤ ਸਿੰਘ ਨੇ ਫੈਸਲਾ ਨਹੀਂ ਕੀਤਾ, ਕੋਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਫੈਸਲਾ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ, ਇਹ ਫੈਸਲਾ ਗੁਰੂ ਨੇ ਕੀਤਾ। ਜੇ ਅਸੀਂ ਆਖੀਏ ਨਾ ਅਸੀਂ ਕਰ ਗਏ ਆ, ਨਹੀਂ, ਇਹ ਸਤਿਗੁਰਾਂ ਦਾ ਫੈਸਲਾ ਹੈ। ਇਹ ਸਤਿਗੁਰਾਂ ਪੰਜ ਪ੍ਰਧਾਨੀ, ਪੰਜ ਸਿੰਘ ਸਾਹਿਬਾਨ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤਖਤ ਦੀ ਫਸੀਲ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ। ਤੇ ਜੇ ਉਹਦੇ ਤੋਂ ਮੁਨਕਰ ਹੋਣਗੇ ਤੇ ਭੁੱਲ ਜਾਣ। ਅਮਰੀਕਾ ਨੇ ਪੂਰਾ ਜ਼ੋਰ ਲਾ ਲਿਆ, ਦੁਨੀਆ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਰੱਖ ਕੇ ਜ਼ੋਰ ਲਾ ਲਿਆ, ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾ ਨਿਕਲਣਾ। ਤੇ ਜੇ ਫੈਸਲੇ ਤੋਂ ਮੁਨਕਰ ਹੋ ਗਏ, ਇਹ ਵੀ ਨਹੀਂ ਨਿਕਲਦੇ, ਜਿੱਥੇ ਮਰਜ਼ੀ ਭੱਜ ਲੈਣ।
ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਤੁਸੀਂ ਪਿੰਡਾਂ 'ਚ ਸਮਾਗਮ ਰੱਖੋ, ਅਸੀਂ ਆਵਾਂਗੇ, ਮੇਜਰ ਸਿੰਘ ਜੀ ਬੈਠੇ ਨੇ, ਆਉਣਗੇ, ਆ ਸਾਡੇ ਨੌਜਵਾਨ ਵੀਰ ਆਉਣਗੇ। ਕਹਿੰਦੇ ਨਾ ਬੂੰਦ ਬੂੰਦ ਨਾਲ ਜੁੜ ਕੇ ਫਿਰ ਤਲਾਅ ਬਣ ਜਾਂਦਾ ਹੈ। ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ। ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸੀ ਭਾਈ ਸਾਹਿਬ ਕਿ ਤੁਰਨਾ ਪਏਗਾ, ਤੁਰਨਾ ਪਏਗਾ, ਤੁਰਾਂਗੇ। ਔਰ ਸੱਚ ਜਾਣਿਓ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਅਹੁਦਿਆਂ ਲਈ ਨਹੀਂ ਤੁਰਾਂਗੇ, ਅਹੁਦਿਆਂ ਲਈ ਨਹੀਂ ਤੁਰਾਂਗੇ, ਨਾ ਅਹੁਦਿਆਂ ਦਾ ਲਾਲਚ ਰੱਖਾਂਗੇ, ਪੰਥ ਦੀ ਚੜ੍ਹਦੀ ਕਲਾ ਲਈ ਤੁਰਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੰਸਥਾਵਾਂ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਚੋਂ ਆਵਾਜ਼ ਨਿਕਲਦੀ ਸੀ, ਦਿੱਲੀ ਕੰਬਦੀ ਸੀ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ, ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ। ਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਤੁਸੀਂ ਨਾਲ ਹੋਵੋਗੇ, ਪੰਥ ਨਾਲ ਹੋਏਗਾ, ਸਤਿਗੁਰੂ ਨਾਲ ਹੋਏਗਾ, ਫਿਰ ਕਿਸੇ ਕਿਸਮ ਦਾ ਫਿਕਰ, ਕਿਸੇ ਕਿਸਮ ਦੀ ਚਿੰਤਾ, ਕਿਸੇ ਕਿਸਮ ਦਾ ਡਰ ਬਿਲਕੁਲ ਨਹੀਂ ਹੋਏਗਾ। ਬਾਕੀ ਅਹੁਦਿਆਂ ਦਾ ਕੋਈ ਨਹੀਂ ਹੈ, ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸ਼ੋਭਾ ਦਿੱਤੀ ਹੈ। ਬੰਦਾ ਸੰਗਤ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਗੁਰੂ ਦੀ ਨਜ਼ਰ ਚੋਂ ਨਹੀਂ ਗਿਰਨਾ ਚਾਹੀਦਾ, ਵਰਨਾ ਬੰਦੇ ਨੂੰ ਕੋਈ ਡੇਗ ਨਹੀਂ ਸਕਦਾ ਹੈ, ਗਿਰਾ ਨਹੀਂ ਸਕਦਾ। ਇਸ ਕਰਕੇ ਇਹ ਮੈਨੂੰ ਮਾਣ ਵੀ ਹੈ ਕਿ ਸੰਗਤ ਦੀ ਨਜ਼ਰ 'ਚ ਨਹੀਂ ਡਿੱਗੇ। ਇਹਨਾਂ ਦਾ ਕੀ ਹੈ, ਬੰਦਾ ਜਿੰਨੇ ਮਰਜ਼ੀ ਚਿੱਟੇ ਕੱਪੜੇ ਪਾ ਕੇ ਨਾ ਤੇ ਚਿੱਕੜ ਵਾਲੀ ਗਲੀ ਚੋਂ ਲੰਘੇ ਤੇ ਆਖੇ ਕਿ ਮੈਂ ਚਿੱਕੜ ਦਾ ਦਾਗ ਨਹੀਂ ਲੱਗਣ ਦੇਣਾ, ਸੰਭਲ ਸੰਭਲ ਕੇ ਤੁਰੇ, ਪਰ ਉਹ ਨਹੀਂ ਲਿਬੜਨੋਂ ਰਹਿ ਸਕਦਾ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅੱਗੋਂ ਤੁਰੇ ਆਉਣਾ ਤੇ ਆ ਕੇ ਪਰਛੰਡੇ ਨਾਲ ਉਹਦੇ ਤੇ ਚਿੱਕੜ ਸੁੱਟ ਦੇਣਾ। ਫਰੀਦ ਜੀ ਨੇ ਵੀ ਕਿਹਾ ਨਾ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚੱਲਾਂ ਦਾ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹੋ। ਚਿੱਕੜ ਸੁੱਟਣ ਵਾਲੇ ਬਹੁਤ ਹੈ, ਚਿੱਕੜ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲ ਪੁਰਖ ਮਿਹਰਬਾਨ ਹੈ, ਉਹਨੇ ਇੰਨੀ ਵਰਖਾ ਕਰਨੀ ਹੈ, ਚਿੱਕੜ ਤਾਂ ਇੱਕੋ ਛੱਟਾ 'ਚ ਹੀ ਧੋ ਦੇਣਾ ਉਹਨੇ।
ਬੋਲੇ ਸੋ ਨਿਹਾਲ।
ਇਹ ਜਿਹੜਾ ਗਾਰਾ ਸੁੱਟਿਆ ਨਾ, ਇਹ ਤਾਂ ਅਕਾਲ ਪੁਰਖ ਨੇ ਇੱਕੋ ਹੀ ਛਰਾਟੇ ਦੇ ਨਾਲ ਧੋ ਦੇਣਾ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਬੇਬਾਕੀ ਦੇ ਨਾਲ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਹੁਣ ਐਕਸ਼ਨ ਮੋਡ ਦੇ ਵਿੱਚ ਦੇਖੇ ਜਾ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਦੇ ਲਈ, ਖਾਸ ਤੌਰ ਦੇ ਉੱਤੇ ਅਕਾਲੀ ਦਲ ਦੇ ਲਈ ਚੁਣੌਤੀ ਜਿਹੜਾ ਭੂਰ ਸਮਾਂ ਹੋ ਸਕਦਾ ਹੈ, ਕਿਉਂਕਿ ਅਕਾਲੀ ਦਲ ਦੇ ਵੱਲੋਂ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਜਿਹੋ ਜਿਹੀਆਂ ਜਾਂ ਫਿਰ ਕਹਿ ਲਈਏ ਚਾਲਾਂ ਚੱਲੀ ਗਈਆਂ ਜਾਂ ਫਿਰ ਜਿਹੋ ਜਿਹੇ ਬਿਆਨ ਦਿੱਤੇ ਗਏ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਜ਼ਰੂਰ ਰੋਸ਼ ਹੈ। ਭਾਵੇਂ ਅਕਾਲੀ ਦਲ ਇਹ ਗੱਲ ਕਹਿੰਦਾ ਰਿਹਾ ਕਿ ਜੇਕਰ ਅਸੀਂ ਅਕਾਲ ਤਖਤ ਸਾਹਿਬ ਦੇ ਇਸ ਹੁਕਮਨਾਮੇ ਨੂੰ ਮੰਨਦੇ ਹਾਂ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਜਦ ਉਸ ਅਨੁਸਾਰ ਭਰਤੀ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਸਾਡੀ ਜਿਹੜੀ ਪਾਰਟੀ ਨੂੰ ਖਤਰਾ ਹੋ ਸਕਦਾ ਹੈ, ਮੈਂਬਰਸ਼ਿਪ ਨੂੰ ਖਤਰਾ ਹੋ ਸਕਦਾ ਹੈ। ਇਹਦਾ ਹਵਾਲਾ ਦਿੰਦਿਆਂ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਨੂੰ ਲੈ ਕੇ ਵੀ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਚੱਲੀਆਂ ਨੇ, ਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭੰਗੌੜਾ ਹੋ ਗਏ ਨੇ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਦੇ ਨਾਲ ਟੱਕਰ ਲਾਉਂਦਾ ਉਹ ਖਤਮ ਹੋ ਜਾਂਦਾ ਹੈ। ਭਾਵੇਂ ਪਿਛਲੇ ਸਮੇਂ ਦੇ ਵਿੱਚ ਇਤਿਹਾਸ ਦੇ ਵਿੱਚ ਉਦਾਹਰਨ ਦੇ ਤੌਰ ਦੇ ਉੱਤੇ ਦੇਖ ਲਈਏ ਤਾਂ ਜਿਸ ਨੇ ਵੀ ਟੱਕਰ ਲਈ ਹੈ ਤਾਂ ਕਿਤੇ ਨਾ ਕਿਤੇ ਉਸ ਦਾ ਜਾਂ ਫਿਰ ਕਹਿ ਦਈਏ ਖਾਤਮਾ ਜ਼ਰੂਰ ਹੋਇਆ, ਭਾਵੇਂ ਸਿਆਸੀ ਤੌਰ ਦੇ ਉੱਤੇ ਦੇਖ ਲਈਏ ਜਾਂ ਫਿਰ ਜਾਂ ਫਿਰ ਸਮਾਜ ਦੇ ਵਿੱਚ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਮਿਆਂ ਦੇ ਵਿੱਚ ਵਾਪਰਿਆ ਉਸ ਨੂੰ ਲੈ ਕੇ ਹੁਣ ਜਿਹੜੀ ਚਰਚਾਵਾਂ ਚੱਲ ਪਈਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਵੱਖਰਾ ਬਣਾਉਣ ਜਾ ਰਹੇ ਨੇ, ਕਿ ਅਕਾਲੀ ਦਲ ਦੇ ਪ੍ਰਧਾਨ ਬਣਨਗੇ ਜਾਂ ਫਿਰ ਅਕਾਲੀ ਦਲ ਦੇ ਜਿਹੜੀ ਸਮਾਜ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਹੈ ਕਿ ਉਸ ਦੇ ਪ੍ਰਧਾਨ ਬਣਾਏ ਜਾਣਗੇ, ਕੀ ਕੁਝ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਜਿਸ ਸਟੇਜ ਤੋਂ ਤੋਂ ਇਹ ਵੀ ਬਿਆਨ ਦਿੱਤਾ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਇਕੱਠ ਰੱਖੋ ਤੇ ਅਸੀਂ ਆਵਾਂਗੇ, ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਜ਼ਮੀਨੀ ਜਿਹੜੀ ਇੱਕ ਤਿਆਰ ਕੀਤੀ ਜਾ ਰਹੀ ਹੈ ਪੱਧਰ ਦੇ ਉੱਤੇ, ਜ਼ਮੀਨ ਪੱਧਰ ਦੇ ਉੱਤੇ, ਧਰਾਤਲ ਦੇ ਉੱਤੇ ਇੱਕ ਤਿਆਰ ਜਿਹੜੀ ਕੀਤੀ ਜਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਤੇ ਨਾ ਕਿਤੇ ਬਾਦਲਾਂ ਨੂੰ ਟੱਕਰ ਦਿੱਤੀ ਜਾ ਸਕਦੀ ਹੈ। ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਮਨਜਿੰਦਰ ਸਿਰਸਾ ਦੇ ਨਾਲ ਫੋਟੋ ਵਾਇਰਲ ਹੁੰਦੀ ਹੈ, ਉਸ ਦੇ ਉੱਤੇ ਵੀ ਰਾਜਨੀਤੀ ਕੀਤੀ ਜਾਂਦੀ ਹੈ, ਉਸ ਜਿਹੜੇ ਤਸਵੀਰ ਨੂੰ ਵੀ ਵੱਖੋ ਵੱਖ ਐਂਗਲਾਂ ਦੇ ਨਾਲ ਦੇਖਿਆ ਜਾਂਦਾ ਹੈ। ਕੋਈ ਕਹਿ ਕਹਿ ਰਿਹਾ ਕਿ ਬੀਜੇਪੀ ਦੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਪਿੱਛੇ ਜਿਹੜੀ ਬੀਜੇਪੀ ਖੜੀ ਹੈ ਤਾਂ ਕਰਕੇ ਹੀ ਉਹ ਇਸ ਬਾਦਲ ਪਰਿਵਾਰ ਦੇ ਖਿਲਾਫ ਬੋਲ ਰਹੇ ਨੇ ਜਾਂ ਫਿਰ ਇਹਨਾਂ ਦੇ ਖਿਲਾਫ ਜੋ ਕੁਝ ਕਰ ਰਹੇ ਨੇ ਕਿ ਇਹ ਬੀਜੇਪੀ ਦੇ ਨਾਲ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਲੜਨਗੇ। ਇਹੋ ਜਿਹੀਆਂ ਚਰਚਾਵਾਂ ਬਹੁਤ ਸਾਰੇ ਚੱਲ ਰਹੀਆਂ ਨੇ, ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਹਾਲੇ ਤੱਕ ਇਸ ਦੇ ਬਾਰੇ ਕੁਝ ਬਿਆਨ ਨਹੀਂ ਆਇਆ। ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਮੈਂ ਉੱਥੇ ਗਿਆ ਹੋਇਆ ਸੀ, ਪਰ ਉੱਥੇ ਸੁਭਾਵਿਕ ਹੀ ਉੱਥੇ ਆ ਗਏ, ਉੱਥੇ ਆਏ ਹੋਏ ਸੀ ਤਾਂ ਉਹਨਾਂ ਸਨਮਾਨ ਸੀ ਤਾਂ ਮੇਰੇ ਨਾਲ ਫੋਟੋ ਖਿਚਾ ਲਈ, ਕਿਉਂਕਿ ਸਾਡੀ ਪਿਛਲੇ ਦਿਨ ਸਮੇਂ ਦੇ ਵਿੱਚ ਵੀ ਮਿਲਦੇ ਰਹੇ ਨੇ ਇੱਕ ਦੂਜੇ ਨੂੰ। ਪਰ ਹੁਣ ਹੋਵੇਗਾ ਕੀ, ਕਿਉਂਕਿ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਨੇ ਮੇਰੀ ਜਾਂਚ ਕੀਤੀ ਹੈ, ਮੇਰੇ ਕੋਲ ਵੀ ਉਹਨਾਂ ਦੇ ਖਿਲਾਫ ਸਬੂਤ ਨੇ, ਕੁਝ ਇਫੈਕਟ ਨੇ, ਕੁਝ ਘਪਲਿਆਂ ਦੇ ਸਬੂਤ ਨੇ, ਕਿ ਜੇ ਮੈਂ ਸ਼ਿਕਾਇਤ ਕਰਾਂ ਕਿ ਉਹਦੀ ਜਾਂਚ ਹੋਵੇਗੀ, ਇਹ ਵੀ ਸਵਾਲ ਖੜੇ ਕੀਤੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੀ ਜਾਂ ਫਿਰ ਵੱਡੇ ਪੱਧਰ ਦੇ ਉੱਤੇ ਹਿਲਜੁਲ ਹੋ ਸਕਦੀ ਹੈ ਸਿੱਖ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਜਾਂ ਫਿਰ ਕਹਿ ਲਈਏ ਐਸਜੀਪੀਸੀ ਦੇ ਵਿੱਚ ਵੀ। ਹੁਣ ਵੇਖਣਾ ਬੇਹੱਦ ਖਾਸ ਇਹ ਹੋਵੇ ਕਿ ਹੁਣ ਜਦੋਂ ਗਿਆਨੀ ਰਘਬੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿਦੇਸ਼ ਤੋਂ ਆਉਂਦੇ ਨੇ, ਉਹਨਾਂ ਦਾ ਕੀ ਪ੍ਰਤੀਕਰਮ ਆਉਂਦਾ ਹੈ, ਕਿ ਉਹ ਜੋ ਕੁਝ ਫੈਸਲਾ ਲਿਆ ਗਿਆ ਉਸ ਦੇ ਨਾਲ ਸਹਿਮਤ ਹੋਣਗੇ ਜਾਂ ਫਿਰ ਨਹੀਂ, ਜਾਂ ਫਿਰ ਉਹ ਆਪਣਾ ਤੌਰ ਦੇ ਉੱਤੇ ਕੁਝ ਇਸ ਦੇ ਉੱਤੇ ਵੀ ਐਕਸ਼ਨ ਲੈਣਗੇ? ਕੀ ਕੁਝ ਹੋਵੇਗਾ ਇਸ ਮਸਲੇ ਨੂੰ ਲੈ ਕੇ, ਇਹ ਤਾਂ ਆਉਣ ਵਾਲਾ ਦਿਨ ਹੀ ਤੈਅ ਕਰਨਗੇ। ਪਰ ਤੁਸੀਂ ਕੀ ਸੋਚਦੇ ਹੋ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਹੁਣ ਐਕਸ਼ਨ ਮੋਡ ਦੇ ਵਿੱਚ ਸੁਖਬੀਰ ਬਾਦਲ ਦੀਆਂ ਧੜਕਣਾਂ ਵਧਾ ਦਿੱਤੀਆਂ ਗਈਆਂ ਨੇ ਅਕਾਲੀ ਦਲ ਦੇ ਲਈ, ਹੁਣ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ? ਆਪਣੇ ਵਿਚਾਰ ਜ਼ਰੂਰ ਇਸ ਵੀਡੀਓ ਦੇ ਵਿੱਚ। ਧੰਨਵਾਦ।